ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਟਾਈਮ 5:30 ਹੋ ਗਏ। ਮੈਂ ਤੇ ਜਸ਼ਨ ਆਏ ਆ ਦੋਨੇ। ਤੇ ਪ੍ਰੀਤ ਕਹਿੰਦੀ ਮੰਮਾ ਮੇਰਾ ਸਿਰ ਜਿਹਾ ਦੁਖੀ ਜਾਂਦਾ ਥੋੜ੍ਹਾ ਥੋੜ੍ਹਾ ਜਿਹਾ, ਤੇ ਆਪ ਬਣ ਗਿਆ ਸੀ ਉਹਦੇ। ਤੇ ਮੈਂ ਤੇ ਜਸ਼ਨ ਦੀਂਹਦਾ ਨਹੀਂ ਪੁੱਤ, ਹਨੇਰਾ ਪੈਂਦਾ। ਲਓ ਜੀ, ਆਪਾਂ ਤਾਂ ਹੁਣ ਵਾਹਿਗੁਰੂ ਤੇ ਡੋਰਾਂ ਛੱਡ ਦਿੱਤੀਆਂ ਨਾ ਵੀ ਜੋ ਵੀ ਕੁਛ ਹੈ ਨਾ ਇਨਸਾਫ ਕਰ ਵਾਹਿਗੁਰੂ, ਜਿੱਥੇ ਮੈਂ ਗਲਤ ਆ ਮੈਨੂੰ ਦੇਖ, ਤੇ ਬਾਕੀ ਜਿੱਥੇ ਜੋ ਵੀ ਗਲਤ ਆ ਉਹਨੂੰ ਦੇਖ, ਵੀ ਤੂੰ ਨਿਆਂ ਕਰ ਸੱਚ ਦਾ। ਲਓ ਜੀ, ਕਣੀਆਂ ਹੈ ਨਹੀਂ ਹੁਣ ਤਾਂ ਰੁਕ ਗਈਆਂ, ਪਰ ਜਸ਼ਨ ਨੂੰ ਫੇਰ ਵੀ ਛਤਰੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਬੁਲਾ ਹੁਣ। ਸਤਿ ਸ਼੍ਰੀ
ਸਾਰਿਆਂ ਨੂੰ। ਅਸੀਂ ਗੁਰਦੁਆਰੇ ਜਾ ਕੇ ਆ ਵੀ ਗਏ ਤੇ ਗੁਟਕਾ ਸਾਹਿਬ ਵੀ ਫੜ ਲਈ।
ਤੇ ਆਪਦੀ ਮਾਮੀ ਨੇ ਜਿਹੜਾ ਇਹਨੂੰ ਕਲਿੱਪ ਲਿਆ ਕੇ ਦਿੱਤਾ ਸੀ, ਉਹ ਲਾਇਆ ਇਹਨੇ ਜਸ਼ਨ ਨੇ ਅੱਜ। ਤੇ ਟਾਈਮ ਜੀ 6 ਵੱਜ ਗਏ, ਅਸੀਂ 5:45 ਤੇ ਤੁਰੇ ਸੀ ਗੁਰਦੁਆਰਾ ਸਾਹਿਬ ਤੋਂ। 5 ਕੁ ਮਿੰਟ ਹੋ ਗਏ ਸਾਨੂੰ ਤੁਰਿਆਂ ਨੂੰ।
4 ਤੇ
4-5 ਤੇ ਇੱਥੇ ਹੀ ਤੁਰੇ ਸੀ, ਕਿਉਂਕਿ ਪ੍ਰੀਤ ਹੋਰਾਂ ਨੇ, ਜਸ਼ਨ ਨੇ ਸਕੂਲ ਜਾਣਾ ਹੈ ਨਾ, ਫਿਰ ਤੁਹਾਨੂੰ ਪਤਾ ਇਹਨਾਂ ਨੂੰ ਸਕੂਲ ਵੀ ਟਾਈਮ ਨਾਲ ਰੈਡੀ ਕਰਨਾ ਹੈ। ਤੇ ਜਸ਼ਨ ਕਹੀ ਜਾਂਦਾ ਸਾਰੇ ਪਾਸੇ ਅੰਧੇਰਾ ਹੀ ਅੰਧੇਰਾ ਸੀ, ਕਿਉਂਕਿ 5:30 ਅਸੀਂ ਗੁਰਦੁਆਰਾ ਸਾਹਿਬ ਆ ਗਏ ਸੀ, ਅੱਧਾ ਘੰਟਾ ਬੈਠ ਗਏ ਸੀਗੇ। ਤੇ ਪਰ ਐਂ ਤਾਂ ਹੁੰਦਾ ਨਾ ਵੀ ਅਰਦਾਸ 'ਚ ਸ਼ਾਮਲ ਹੋਈਏ, ਪਰ ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਨਾ, ਬੈਠਾ ਨਹੀਂ ਜਾਂਦਾ।
ਤੇ ਅੱਜ ਪਤਾ ਨਹੀਂ ਮੇਰਾ ਮਨ ਕਿਵੇਂ ਲੱਗ ਗਿਆ ਗੁਰਦੁਆਰੇ 'ਚ।
ਹਾਂ, ਆਏ ਤੋਂ ਮਨ ਲੱਗਦਾ ਪੁੱਤ, ਜਦੋਂ ਆਪਾਂ ਆਉਣੇ ਆ ਨਾ ਉਦੋਂ ਮਨ ਲੱਗਦਾ, ਕੋਈ ਵੀ ਚੀਜ਼ ਹੈ।
ਮੈਨੂੰ ਪਤਾ ਹੀ ਨਹੀਂ ਲੱਗਿਆ ਅੱਧਾ ਘੰਟਾ ਕਦੋਂ ਬੀਤ ਗਿਆ।
ਹਾਂ, ਤੇ ਜਸ਼ਨ ਦਾ ਵੀ ਜੀ ਲੱਗਿਆ ਗੁਰਦੁਆਰਾ ਸਾਹਿਬ, ਮੇਰਾ ਵੀ। ਤੇ ਚਲੋ ਵਾਹਿਗੁਰੂ ਤੇ ਡੋਰਾਂ ਛੱਡ ਤੀਆਂ ਹਨਾ ਵੀ ਵਾਹਿਗੁਰੂ ਵੀ ਜੇ ਅਸੀਂ ਮਾੜੇ ਆ ਨਾ, ਕਿਸੇ ਦਾ ਹੱਕ ਅਸੀਂ ਖਾਂਦੇ ਆ ਤਾਂ ਸਾਨੂੰ ਦੇਖ, ਨਹੀਂ ਇਹ ਚੀਜ਼ ਦਾ ਇਨਸਾਫ ਕਰ, ਬਹੁਤ ਜਲਦੀ ਕਰ ਇਨਸਾਫ, ਟਾਈਮ ਨਾ ਲਾਈਂ ਇਹ ਚੀਜ਼ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਹਨਾ। ਤੇ ਉਹ ਜਿਹੜਾ ਅਸੀਂ ਸਵੇਰੇ ਗੁਰਦੁਆਰਾ ਸਾਹਿਬ ਗਏ ਸੀ ਮੈਂ ਤੇ ਜਸ਼ਨ, ਵੀ ਉਹ ਸ਼ਾਟ ਆਪਾਂ ਇੱਕ ਬਾਅਦ ਲਾ ਦਾਂਗੇ ਹਨਾ।
ਤੇ ਅਸੀਂ
ਇਹ ਸ਼ੁਰੂਆਤ ਵਾਲਾ ਪਹਿਲਾਂ ਲਾ ਦਾਂਗੇ। ਤੇ 4 ਵਜੇ ਦੇ ਜਾਗਦੇ ਹਾਂ ਜੀ ਅਸੀਂ, ਮੈਂ ਤੇ ਜਸ਼ਨ। ਤੇ ਪ੍ਰੀਤ ਤਾਂ ਸੁੱਤੀ ਪਈ ਸੀ, ਅਸੀਂ ਉਠਾਇਆ ਨਹੀਂ ਉਹਨੂੰ ਹਨਾ।
ਤੇ ਮੰਮੀ
ਤੇਜ਼ਾਬ ਜਿਹਾ ਬਣਿਆ ਪਿਆ ਪ੍ਰੀਤ ਦੇ। ਤੇ 4 ਵਜੇ ਅਸੀਂ ਪਏ ਹਨਾ, ਸਾਡਾ ਮੰਜਾ ਉੱਥੇ ਸੀਗਾ।
ਹਾਂ।
ਤੇ ਇੰਨਾ ਕੁ ਜ਼ਿਆਦਾ 4 ਵਜੇ ਮੀਂਹ ਆਇਆ, ਸਾਡਾ ਕਮਰਾ ਚੋਂ ਗਿਆ।
ਉੱਥੋਂ ਚੋਂ ਗਿਆ ਤੇ ਅਸੀਂ ਪਾਣੀ।
ਸਾਰਾ ਸ਼ੀਸ਼ੇ ਤੇ ਦੇਖੋ, ਉਹ ਦੇਖੋ ਗਾਰਾ ਹੀ ਗਾਰਾ ਕੋਠੇ ਤੋਂ ਹੋਇਆ। ਉਹ ਸ਼ੀਸ਼ੇ ਤੇ ਰੇਤਾ ਜਿਹੜਾ ਉਹ।
ਆਹ ਸੀ ਰੇਤਾ।
ਹਲਾ ਨਾ ਕੈਮਰਾ, ਇੱਕ ਥਾਂ ਖੜਾ ਲਾ। ਤੇ ਫੇਰ ਬਸ ਜਦੋਂ ਸਾਨੂੰ ਮੈਂ ਕਿਹਾ ਜਸ਼ਨ ਨੂੰ, ਮੈਂ ਕਿਹਾ ਜਸ਼ਨ ਆਪਣੇ ਤੇ ਬਾਛੜ ਜਿਹੀ ਕਿਵੇਂ ਆਈ ਜਾਂਦੀ ਹੈ। ਜਦੋਂ ਇਹ ਚੀਜ਼ ਦੱਸੀ ਮੈਂ ਜਸ਼ਨ ਨੂੰ, ਤੇ ਮੇਰੇ ਨਾਲ ਹੀ ਉੱਠ ਖੜੀ। ਉੱਠ ਕੇ ਮੈਨੂੰ ਕਹਿੰਦੀ, ਮੰਮੀ ਲਾਈਟ ਲਾ ਕੇ ਤਾਂ ਦੇਖ ਗਏ। ਅਸੀਂ ਫੋਨ ਦੀ ਫਲੈਸ਼ ਲਾਈਟ ਲਾਈ। ਜਦੋਂ ਭਾਈ ਲਾਈ ਅਸੀਂ ਫਲੈਸ਼, ਸਾਨੂੰ ਫੇਰ ਵੀ ਸਮਝ ਨਾ ਆਇਆ ਵੀ ਕਿੱਥੋਂ ਕਿੱਥੋਂ ਬਾਛੜ ਆ ਰਹੀ ਹੈ ਨਾ, ਵੀ ਕਿੱਥੋਂ ਕੀ ਹੋਈ ਜਾਂਦਾ ਹੈ। ਫਿਰ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਖੜ ਜਾ, ਮੈਂ ਨਾ ਲਾਈਟ ਲਾਉਣੀ ਹੈ, ਤੇ ਮੈਂ ਕਿਹਾ ਆਪਾਂ ਦੇਖਦੇ ਹਾਂ ਲਾਈਟ ਲਾ ਕੇ।
ਤੇ ਲਾਈਟ ਲਾਉਣ ਤੋਂ ਬਾਅਦ ਜਮਾਂ ਹੀ ਸਾਡੇ ਸਰਾਣੇ ਵਾਲੇ ਪਾਸੋਂ ਚੋਣ ਲੱਗ ਗਿਆ।
ਜਿਵੇਂ ਦੇਖੋ, ਸੀਸਾ ਉੱਥੇ ਸੀਗਾ, ਅੱਜ ਇੱਥੇ ਫੁੱਲਿਆ ਲੱਗ ਰਿਹਾ।
ਸੀ ਖਿੱਚ ਕੇ ਪਰੇ ਕਰਤਾ, ਮੈਂ ਕਿਹਾ ਖਰਾਬ ਹੋ ਜਾਊਗਾ।
ਤੇ ਸਾਡਾ ਮੰਜਾ ਇੱਥੇ ਸੀ ਬੈੱਡ ਦੇ ਨਾਲ, ਤੇ ਉੱਥੋਂ ਪਾਣੀ ਚੋਇਆ ਤੇ ਸਾਡੇ ਇੱਥੇ ਸੀਸੇ ਤੇ ਡਿੱਗਿਆ, ਇੱਥੇ ਸੀਗਾ ਤੇ ਸਾਡੇ ਸਿਰ ਉੱਤੇ ਪਈ ਜਾਂਦਾ ਸੀ। ਫਿਰ ਜਦੋਂ ਮੰਮੀ ਦਾ ਧਿਆਨ ਪਿਆ, ਮੰਮੀ ਨੇ ਦੱਸਿਆ।
ਤੇ ਮੁੜ ਕੇ ਅਸੀਂ ਸੀਸਾ ਵੀ ਪਰੇ ਕਰਤਾ, ਮੈਂ ਕਿਹਾ ਲੱਕੜ ਹੈ ਨਾ, ਖਰਾਬ ਨਾ ਹੋ ਜੇ।
ਮੰਮੀ।
ਤੇ ਸੋਫਾ ਅਸੀਂ ਉਰੇ ਖਿੱਚਤਾ, ਸ਼ੀਸ਼ਾ ਅਸੀਂ ਪਰੇ ਕਰਤਾ, ਮੰਜਾ ਅਸੀਂ ਇੱਧਰ ਕਰ ਲਿਆ ਇਨਵਰਟਰ ਬੰਨੀ। ਤੇ ਇੰਨਾ ਕੁ ਜ਼ਿਆਦਾ ਖਲਿਆਰਾ ਪੈ ਰਿਹਾ ਕਮਰੇ 'ਚ। ਹੌਲੀ ਹੌਲੀ ਸੈਟਿੰਗ ਕਰਦੀ ਹਾਂ, ਪਹਿਲਾਂ ਜਵਾਕਾਂ ਨੂੰ ਸਕੂਲ ਤੋਰਦੀ ਹਾਂ, ਫਿਰ ਇਸ ਤੋਂ ਬਾਅਦ ਕਰੂੰਗੀ ਮੈਂ ਸੈਟਿੰਗ।
ਮੰਮਾ, ਤੇਰੀਆਂ ਅੱਖਾਂ ਨਾ ਵੀਡੀਓ ਵਿੱਚ ਆਉਂਦੀਆਂ ਹੁੰਦੀਆਂ ਉਹ।
ਹਾਂਜੀ। ਜਗਦੀਆਂ?
ਹਾਂ।
ਹੋ ਜਾਂਦਾ ਫਲੈਸ਼ ਲਾਈਟ ਦਾ ਕਰਕੇ। ਤੇ ਇਹੋ ਜਿਹਾ ਕੁਛ ਹੈ ਵੀ ਅਸੀਂ ਤਾਂ 4 ਵਜੇ ਦੀਆਂ ਜਿਉਂ ਜਾਗਦੀਆਂ ਮਾਵਾਂ ਧੀਆਂ, ਸੁੱਤੀਆਂ ਹੀ ਨਹੀਂ ਮੈਂ ਤੇ ਜਸ਼ਨ। ਮੁੜ ਕੇ ਜਸ਼ਨ ਮੈਨੂੰ ਕਹਿੰਦੀ, ਮੰਮੀ ਕਮੈਂਟ ਆਏ ਪਏ ਆ ਨਾ ਵੀਡੀਓ ਥੱਲੇ, ਤੇ ਕਹਿੰਦੀ ਵੀ ਰਿਪਲਾਈ ਕਰ ਦੇ। ਫਿਰ ਮੈਂ ਰਿਪਲਾਈ ਕਰਦੇ ਕਰਾਉਂਦੇ ਸਾਨੂੰ 5 ਵੱਜ ਗਏ ਹਨਾ। 5 ਵਜੇ ਰਿਪਲਾਈ ਕਰਕੇ ਫਿਰ ਮੈਂ ਚਾਹ ਬਣਾਈ। ਚਾਹ ਬਣਾ ਕੇ ਮੈਂ ਜਸ਼ਨ ਨੂੰ ਆਖਿਆ, ਮੈਂ ਕਿਹਾ ਤੂੰ ਨਹਾਇਆ। ਫਿਰ ਅਸੀਂ ਮਾਵਾਂ ਧੀਆਂ ਦੋਨੇ ਨਹਾ ਕੇ ਤੇ ਫਿਰ ਸਿਰ ਸੁਰ ਵਾਹ ਕੇ ਫਿਰ ਅਸੀਂ ਗੁਰਦੁਆਰਾ ਸਾਹਿਬ ਜਾ ਆਏ।
ਤੂੰ ਵਾਹਿਆ ਅੰਮੀ ਤੂੰ।
ਤੇ ਹਾਂ, ਤੇਰਾ ਵਾਹਿਆ ਸੀ ਸਿਰ ਮੈਂ। ਤੇ ਹੁਣ ਬਸ ਆ ਕੇ ਚਾਦਰ ਬਦਲੀ ਹੈ ਬਸ। ਹੁਣ ਇਹ ਤੋਂ ਬਾਅਦ ਵਰਦੀ ਪ੍ਰੈਸ ਦੇਖਦੀ ਹਾਂ, ਲਾਈਟ ਆ ਗਈ ਤਾਂ। ਤੇ ਇੰਨਾ ਕੁ ਜ਼ਿਆਦਾ ਖਲਿਆਰਾ, ਮੈਂ ਕਹਿੰਦੀ ਹਾਂ ਵੀ ਐਂ ਲੱਗਦਾ ਵੀ ਜਿਵੇਂ ਕਿਤੋਂ ਸਮਾਨ ਆ ਕੇ ਧਰਿਆ ਹੁੰਦਾ। ਤੇ ਇੱਥੋਂ ਮੈਂ ਦਿਖਾਉਣੀ ਆ ਤੁਹਾਨੂੰ ਵੀ ਆਹ ਦੇਖੋ ਜੀ, ਇੱਥੇ ਇੰਨੀ ਕੁ ਜ਼ਿਆਦਾ ਹਨਾ, ਉਥੋਂ ਕੋਠੇ ਤੋਂ ਮਿੱਟੀ ਆ ਰਹੀ ਸੀ, ਇੱਥੇ ਪੈ ਰਹੀ ਸੀ ਮਿੱਟੀ। ਮੈਂ ਕਿਹਾ ਲੱਕੜ ਹੈ ਹਨਾ, ਖਰਾਬ ਨਾ ਹੋ ਜੇ ਪਾਣੀ ਨਾਲ। ਫਿਰ ਅਸੀਂ ਸ਼ੀਸ਼ਾ ਐਂ ਨੂੰ ਕਰਤਾ, ਮਤਲਬ ਕੰਧ ਬੰਨੀ ਕਰਤਾ, ਕਿਉਂਕਿ ਸ਼ੀਸ਼ਾ ਪਹਿਲਾਂ ਇੱਥੇ ਸੀਗਾ। ਤੇ ਇੱਥੋਂ ਆਹ ਦੇਖੋ ਪਾਣੀ ਪਾਣੀ ਹੋਇਆ ਪਿਆ ਹਨਾ, ਆਹ ਜਗ੍ਹਾ 'ਚ ਇੱਥੇ ਮਿੱਟੀ ਹੋਈ ਪਈ ਹੈ।
ਉਹ ਉੱਥੋਂ ਲੀਕ ਹੁੰਦਾ ਹੈ।
ਇੱਥੋਂ ਜੇ ਹੋਇਆ, ਪਤਾ ਨਹੀਂ ਕਿੱਥੋਂ ਚ ਆਇਆਗਾ, ਪਤਾ ਨਹੀਂ ਲੱਗ ਰਿਹਾ।
ਇੱਧਰ ਚਾਨਣ ਕਰੀ ਅੰਮੀ।
ਕਿੱਧਰ?
ਖੁੰਝ ਚ।
ਇੱਥੋਂ ਨਹੀਂ।
ਉਹ ਸੀ।
ਇਹ ਇੱਥੋਂ ਜੇ ਪਾਣੀ ਡਿੱਗਾ।
ਉੱਥੋਂ ਡਿੱਗਿਆ ਮੈਂ ਉਹ।
ਇੱਕਦਮ ਹੀ ਇੰਨਾ ਕੁ ਜ਼ਿਆਦਾ ਪਾਣੀ ਡਿੱਗਣ ਲੱਗ ਗਿਆ।
ਉੱਥੇ ਨਾ ਉਹ ਥੋੜੇ ਇੱਟ
ਤੇ ਉਹਦੀ ਵਜ੍ਹਾ ਕਰਕੇ ਦੇਖੋ ਕਮਰਾ ਚਿੱਕੜ ਚਿੱਕੜ, ਬੁਰਾ ਹਾਲ। ਸਾਡਾ ਮੰਜਾ ਇੱਥੇ ਸੀ, ਸ਼ੀਸ਼ਾ ਇੱਥੇ ਸੀ। ਇੱਥੋਂ ਮੰਜਾ ਖਿੱਚ ਕੇ ਅਸੀਂ ਕਰਿਆ ਉਧਰ ਇਨਵਰਟਰ ਬੰਨੀ। ਪ੍ਰੀਤ ਦਾ ਮੰਜਾ ਥੋੜਾ ਜਿਹਾ ਥੱਲੇ ਕਰਿਆ ਨਾ, ਬੈੱਡ ਤੇ ਅਸੀਂ ਪਏ ਨਹੀਂ, ਕਿਉਂਕਿ ਚਾਦਰ ਬਦਲਣ ਆਈ ਸੀ। ਮੈਨੂੰ ਆਉਂਦੀ ਅਲਕਤ ਥੋੜੀ ਜਿਹੀ ਇਹ ਚੀਜ਼ ਤੋਂ ਵੀ ਚਾਦਰ ਬਦਲੀ ਹੋਵੇ ਮੈਂ ਪੈ ਜਾਂਦੀ ਹਾਂ ਬੈੱਡ ਤੇ, ਪਰ ਚਾਦਰ ਨਾ ਬਦਲੀ ਹੋਵੇ ਮੈਂ ਪੈਂਦੀ ਨਹੀਂ। ਇਹ ਮੇਰੀ ਆਦਤ ਹੈ ਪਹਿਲੇ ਦਿਨ ਹੀ।
ਤੇ ਉੱਥੇ ਨਾ ਇੱਟ ਟੁੱਟੀ ਹੋਈ ਹੈ ਤੇ ਉੱਥੋਂ ਲੀਕ ਹੁੰਦਾ ਪਾਣੀ।
ਹੋਰ ਐਂ ਡਰ ਲੱਗਦਾ ਵੀ ਸਾਰਾ ਹੁਣ ਮਿੱਟੀ ਸਟਾਉਣੀ ਪਊ, ਕਿਸੇ ਨੂੰ ਪੁੱਛਾਂਗੇ। ਕੋਈ ਬੰਦਾ ਪੁੱਛਾਂਗੇ ਹਨਾ ਵੀ ਬੱਠਲ ਮਿੱਟੀ ਦਾ ਸਟਾ ਦਾਂਗੇ, ਕਿਉਂਕਿ ਝੜੀ ਹਫਤਾ ਦੀ ਦੱਸ ਰਹੇ ਨੇ। ਤੇ ਤਾਂ ਕਰਕੇ ਇੰਨਾ ਕੁ ਜ਼ਿਆਦਾ ਕਮਰੇ 'ਚ ਖਲਿਆਰਾ ਦੇਖੋ ਤੁਸੀਂ, ਐ ਖੜਨ ਬੈਠਣ ਨੂੰ ਜੀ ਨਹੀਂ ਕਰਦਾ ਹਨਾ। ਕੇਰਾਂ ਜਵਾਕ ਜਾਣਗੇ, ਫਿਰ ਸੈਟਿੰਗ ਕਰਾਂਗੇ।
ਹੁਣ ਜਸ਼ਨਾ ਤਾਂ ਦਿਖਾ ਕੇ ਹਟੂ ਅੱਜ।
ਧਿਆਨ ਨਾਲ ਦੇਖ, ਉੱਥੇ ਬਿੱਲ।
ਹਾਂ, ਉਹ ਕਿੱਡੀ ਉੱਥੋਂ ਦੀ ਪਾਣੀ ਨਹੀਂ ਆਇਆ ਪੁੱਤ।
ਉੱਥੋਂ ਦੀ ਆਇਆ ਮੰਮੀ, ਫਿਰ ਉਹਦੇ ਉੱਤੇ ਚੜ ਗਈ।
ਮਾਨੇ ਇੱਥੋਂ ਦੀ, ਇੱਥੋਂ ਜੀ ਪਾਣੀ ਡਿੱਗਿਆ ਆ ਦੋਨਾਂ ਇੱਟਾਂ ਚੋਂ।
ਫਿਰ ਉੱਥੇ ਬਿਰਲਾ ਤਾਂ ਉੱਥੇ ਉਹ ਸੀ, ਹਾਂ, ਉਹ ਸੀ ਉੱਥੇ ਉਹਦੇ ਨਾਲ।
ਬਿਰਲਾਂ ਤਾਂ ਫਿਰ ਸਾਰੇ ਹੀ ਨੇ।
ਦੇਖ ਕਿੱਡੀ ਵੱਡੀ ਬਿੱਲ।
ਤੂੰ ਇਹ ਲਾ ਲਾ ਸਾਹਿਬ ਵੀ ਇੱਥੇ ਸ਼ੀਸ਼ਾ ਸੀ, ਇੱਥੇ ਪਾਣੀ ਡਿੱਗਿਆ ਤਾਂ ਇੱਥੋਂ ਹੀ ਪਾਣੀ ਨਿਕਲਿਆ ਆ ਦੋਨੇ ਆ ਬਾਲਿਆਂ ਕੋਲ ਦੀ, ਇੱਥੋਂ ਜਾਂ ਇੱਥੋਂ। ਤੇ ਸਾਡੀ ਤਾਂ ਹੀ ਚਲੀ ਜਾਊਗੀ ਡਿਸਕਸ਼ਨ।
ਉਹ ਸੀ, ਉਹ ਸੀ, ਉਹ ਸੀ।
ਤੇ ਆਪਣਾ ਸਮਾਨ ਖਲਿਆਰਾ ਚੈੱਕ ਕਰੋ। ਰਾਤ ਪਹਿਲਾਂ ਕੰਬਲ ਕੱਢਿਆ, ਇੱਕ ਕੰਬਲ ਸੀਗਾ। ਜਸ਼ਨਾ ਕਹਿੰਦਾ ਠੰਡ ਲੱਗਦੀ ਹੈ ਕਿ ਮੀਂਹ ਦੇ ਕਾਰਨ। ਤੇ ਸੈਟਿੰਗ ਕਰਦੇ ਆ ਕਮਰੇ ਦੀ, ਤੌਲ ਕੇ ਤੁਲ ਕੇ ਬਸ ਜਿਵੇਂ ਪਏ ਆ ਠੀਕ ਹੈ। ਕਰਦੇ ਆ ਮੈਂ ਸੈੱਟ ਹੁਣ ਕਰ ਦੂੰਗੀ। ਤੇ ਕਿਹੜਾ ਮੈਂ ਚਾਦਰ ਹਜੇ ਸਹੀ ਨਹੀਂ ਕਰੀ ਕਰਾਂ। ਤੇ ਬਾਕੀ ਇਹਨਾਂ ਨੂੰ ਸਕੂਲ ਕਰਕੇ ਤਿਆਰ ਜਵਾਕਾਂ ਨੂੰ, ਫੇਰ ਕਰਦੇ ਆ ਆਪਾਂ ਕੰਮ ਧੰਦੇ ਸਟਾਰਟ। ਲਓ ਜੀ, ਆਪਾਂ ਬਣਾਉਣੇ ਕੱਦੂ ਸਬਜ਼ੀ ਅੱਜ। ਤੇ ਕੱਦੂ ਆਪਾਂ ਸਾਫ ਤਾਂ ਚੀਰ ਲਿਆ ਨਾ, ਇੱਕ ਪਾ ਲਿਆ ਆਪਾਂ ਗੰਢਾ ਵਿੱਚ ਤੇ ਜੀਰਾ ਪਾ ਲਿਆ ਇੱਧਰ ਆਪਾਂ। ਹੁਣ ਆਪਾਂ ਪਾਉਣੇ ਫਾੜੇ।
ਤੇ ਅੱਜ ਮੇਰੀ ਮੰਮੀ ਨੂੰ ਜ਼ੁਕਾਮ ਲੱਗ ਗਿਆ।
ਤੇਰੀ ਮੰਮੀ ਨੂੰ ਜ਼ੁਕਾਮ ਨਾ ਐ ਲੱਗ ਗਿਆ ਕਿਉਂਕਿ ਰਾਤ ਦੋ ਤਿੰਨ ਵਾਰੀ ਉੱਠੇ ਆ ਨਾ ਵਾਸ਼ਰੂਮ ਕਰਨਾ, ਤੇ ਕਣੀਆਂ ਉਦੋਂ ਆਈ ਜਾਂਦੀਆਂ ਸੀਗੀਆਂ, ਕਣੀਆਂ ਪੈ ਗਈਆਂ ਸਿਰ ਤੇ। ਕੁਛ ਮੈਨੂੰ ਪਤਾ ਨਹੀਂ ਕੀ ਇਹੋ ਜਿਹੀ ਗੰਦੀ ਆਦਤ ਹੈ ਨਾ, ਤੇ ਜਦੋਂ ਮੈਂ ਵਾਸ਼ਰੂਮ ਕਰਨਾ ਹੁੰਦੀ ਰਾਤ ਨੂੰ ਸੁੱਤੀ ਪਈ ਉੱਠ ਕੇ ਜਾਂ ਦੁਬਾਰਾ ਉਹ ਚੁੰਨੀ ਨੀ ਲੈ ਕੇ ਆਉਂਦੀ, ਮੈਂ ਜਿਵੇਂ ਪਈ ਹੁੰਦੀ ਉਵੇਂ ਭੱਜ ਆਉਂਦੀ ਉੱਠ ਕੇ। ਉਹਦਾ ਕਰਕੇ ਕੁਛ ਤਾਂ ਨਿੱਘਾ ਹੁੰਦਾ ਸਿਰ ਵਗੈਰਾ ਹਨਾ, ਹਵਾ ਵੱਜਦੀ ਹੁੰਦੀ ਜਿਵੇਂ ਕੋਈ ਕਣੀ ਵਗੈਰਾ ਉਹ ਸਿਰ 'ਚ ਵੱਜਦੀ ਹੁੰਦੀ ਜੇ ਸਿਰ ਚੁੰਨੀ ਜਾਲੀ ਲਈ ਹੋਵੇ ਹਨਾ ਸ਼ਾਇਦ ਵੀ।
ਗੁਰਦੁਆਰੇ ਦੇ ਕਰਕੇ ਹੋਇਆ, ਗਏ ਨਹੀਂ ਸੀ ਆਪਾਂ ਉਹਦੇ ਉੱਥੇ ਤੇ ਗੁਰਦੁਆਰੇ ਨਹੀਂ ਗਏ ਸੀ ਆਪਾਂ?
ਹਾਂ,
ਉੱਥੇ ਆਪਣੇ ਜ਼ੁਕਾਮ ਲੱਗ ਰਿਹਾ ਸੀ, ਮੈਂ ਤਾਂ ਛਤਰੀ ਲੈ ਰੱਖੀ ਸੀ, ਮੈਂ ਬਚ ਗਈ।
ਉਹ ਕੁਛ ਫਿਰ ਆਏ ਸੀ ਨਾ ਪੁੱਤ, ਕੁਛ ਤਾਂ ਨਿੱਘੇ ਨਹਾ ਕੇ ਆਪਾਂ ਤੁਰੇ ਗਏ, ਮੀਂਹ ਪੈਂਦੇ ਚ ਗਏ ਸਵੇਰੇ। ਤੇ ਤੂੰ ਛਤਰੀ ਲੈ ਲਈ ਸੀ ਫੇਰ ਵੀ ਚਲੋ ਆਏ ਹੁੰਦਾ ਹੀ ਕਣੀਆਂ ਪੈਂਦੀਆਂ ਹਨਾ।
ਮੈਂ ਤਾਂ ਬਚ ਗਈ ਸੀ।
ਤੇ ਚਲੋ ਵਾਹਿਗੁਰੂ ਆਪਣਾ ਹਨਾ, ਆਪਾਂ ਜਿਹੜੇ ਮਕਸਦ ਵਾਸਤੇ ਜਾਂਦੇ ਆ, ਵਾਹਿਗੁਰੂ ਆਪਣੀ ਸੁਣ ਲਏ ਹਨਾ। ਤੇ ਹੱਥ ਬੰਨ੍ਹਦੇ ਆ ਤਾਂ ਵਾਹਿਗੁਰੂ ਮੂਹਰੇ ਵੀ ਸਾਡਾ ਤਾਂ ਹੁਣ ਤੂੰ ਹੀ ਆ ਨਾ, ਮੇਰਾ ਤੇ ਮੇਰੀਆਂ ਧੀਆਂ ਦਾ ਤੂੰ ਹੀ ਆ ਵਾਹਿਗੁਰੂ, ਤੂੰ ਇਨਸਾਫ ਕਰ ਤੇ ਸਾਰਾ ਕੁਝ ਹੋਊਗਾ। ਤੇ ਅਸੀਂ ਲੱਗ ਗਏ ਜੀ ਕੱਦੂ ਦੀ ਸਬਜ਼ੀ ਬਣਾਉਣ। ਖਾ ਲੇਗਾ ਰੋਟੀ ਇਸ ਸਬਜ਼ੀ ਨਾਲ?
ਕਿਹਦੀ ਹੈ?
ਕੱਦੂ ਦੀ। ਫੇਰ ਤੂੰ ਬਾਅਦ ਚ ਖਾਏਗਾ। ਪਰੌਂਠਾ ਬਣਾ ਦੇ।
ਮੈਂ
ਹੈ ਹਲਾਣਾ ਪੁੱਤ ਕੈਮਰਾ, ਵੀਡੀਓ ਵਧੀਆ ਨਹੀਂ ਬਣਦੀ ਪਸੰਦ। ਤੂੰ ਬਹਿ ਜਾ ਕਿਸੇ ਚੀਜ਼ ਲੈ ਕੇ ਹਨਾ, ਕੋਈ ਫੱਟੀ ਬਣਾਇਆ।
ਮੈਗੀ।
ਤੇ ਸਵੇਰੇ ਅਸੀਂ ਬਣਾਈ ਸੀ ਹਨਾ, ਰਾਤ ਤੁਹਾਨੂੰ ਦੱਸਿਆ ਵੀ ਤੋਰੀਆਂ ਦੀ ਸਬਜ਼ੀ ਬਣਾਈ ਸੀ। ਤੇ ਉਹ ਤੋਰੀਆਂ ਸਬਜ਼ੀ ਮਤਲਬ ਉਹ ਵੈਸੇ ਸਾਨੂੰ ਤਾਂ ਸਰ ਜਾਣਾ ਸੀਗਾ ਵਧੀਆ। ਤੇ ਫਿਰ ਤੁਹਾਨੂੰ ਪਤਾ ਭਾਪੇ ਨੇ ਇੰਨੇ ਅੱਧਾ ਕਿਲੋ ਪੱਕੇ ਰਾਏ ਭੇਜਤੇ ਸਾਨੂੰ। ਤੇ ਉਹ ਮੈਂ ਚਟਨੀ ਬਣਾ ਲਈ ਸਵੇਰੇ, ਤੇ ਜਸ਼ਨ ਤੇ ਪ੍ਰੀਤ ਚਟਨੀ ਲੈ ਗਏ ਸਵੇਰੇ, ਸਬਜ਼ੀ ਨਹੀਂ ਲੈ ਗਏ, ਰੋਟੀ ਦੋਨੇ ਲੈ ਗਏ ਸੀਗੇ, ਜਸ਼ਨ ਵੀ ਪ੍ਰੀਤ ਵੀ। ਤੇ ਫਿਰ ਉਹ ਜਿਹੜੇ ਬਾਈ ਆਪਣੇ ਵੀ ਮਾੜਾ ਮੋਟਾ ਕੰਮ ਧੰਦਾ ਜਿਹਾ ਵੀ ਆਖੇ ਲੱਗ ਜਾਂਦਾ ਵਿਚਾਰਾ, ਕੋਈ ਕੰਮ ਹੁੰਦਾ, ਉਹ ਆ ਗਿਆ ਬਈ ਰੋਟੀ ਰੋਟੀ ਪਕਾ ਕੇ।
ਫੋਨ ਕਰਤਾ?
ਕਿਹਦਾ ਸੀ?
ਫੋਨ।
ਕਿਹਦਾ?
ਫੋਨ ਕਰਤਾ
ਕਿਹਨੂੰ?
ਚਾਚੇ ਨੂੰ।
ਅੱਛਾ, ਬਾਅਦ ਫੋਨ ਆਈ ਜਾਂਦਾ ਨਾ, ਕਰਨਾ ਹੈ ਹਜੇ ਜਸ਼ਨ ਨੂੰ ਫੋਨ। ਕੱਲ ਨੂੰ ਜਦੋਂ ਤੂੰ ਟਿਊਸ਼ਨ ਜਾਏਗਾ ਤੇਰਾ ਉਦੋਂ ਨੂੰ ਸਾਈਕਲ ਰੈਡੀ ਹੋ ਜਾਊ, ਹਵਾ ਹੀ ਭਰਾਉਣੀ ਹੈ। ਤੇ ਉਹ ਜਦੋਂ ਆ ਗਿਆ ਵਿਚਾਰਾ, ਅਸੀਂ ਰੋਟੀ ਰੂਟੀ ਖਾ ਕੇ ਹਟੇ ਤੇ ਜਵਾਕ ਤਾਂ ਵਗ ਗਈ ਹੈ ਸਕੂਲ। ਕਹਿੰਦਾ ਕਿ ਰੋਟੀ ਲੈ ਕੇ ਜਾਣੀ ਸੀ ਭਾਈ। ਮੈਂ ਕਿਹਾ ਰਮਨ ਆ ਗਈ ਤੂੰ? ਮੈਂ ਕਿਹਾ ਹਾਂ, ਮੈਂ ਆ ਰਹੀ ਹਾਂ। ਮੈਨੂੰ ਕਹਿੰਦਾ ਕਿ ਰੋਟੀ ਲੈ ਕੇ ਜਾਣੀ ਸੀ। ਮੈਂ ਕਿਹਾ ਬਾਈ ਖਾਧੀ ਨੀ ਤੂੰ ਹਜੇ? ਕਹਿੰਦਾ ਨਾ। ਤੇ ਟਾਈਮ ਜੀ 10:30 ਦਾ ਹੋ ਰਿਹਾ ਸੀ। ਮੈਂ ਕਿਹਾ ਬਾਈ ਮੇਰੀ ਗੱਲ ਸੁਣ, ਵੈਸੇ ਤਾਂ ਮੈਂ ਕਿਹਾ ਰੋਟੀਆਂ ਮੈਂ ਆਪ ਤਾਂ ਦੁਪਹਿਰੇ ਕਦੇ ਪਕਾਉਂਗਾ ਨਹੀਂ ਹਨਾ, ਮੈਂ ਦੇਖ ਲੈਂਦੀ ਕਿੰਨੀਆਂ ਕੁ ਰੋਟੀਆਂ। ਉਹ ਪ੍ਰੀਤ ਵਾਸਤੇ ਮੈਂ ਆਟਾ ਚੱਕਿਆ ਸੀ ਤੇ ਉਹਦੇ ਵਾਸਤੇ ਮੈਂ ਬਾਟੀ ਸਬਜ਼ੀ ਦੀ ਰੱਖੀ ਸੀ, ਕਿਉਂਕਿ ਦੁਪਹਿਰੇ ਆ ਕੇ ਰੋਟੀ ਖਾਂਦੀ ਸਬਜ਼ੀ ਨਾਲ। ਚਲੋ ਨਾਲ ਮੈਂ ਕਿਹਾ ਚਟਨੀ ਦੇ ਦਾਂਗੇ, ਨਾਲੇ ਸਬਜ਼ੀ। ਉਹ ਵਿਚਾਰਾ ਜਦੋਂ ਐਂ ਕਰਨ ਲੱਗ ਗਿਆ ਨਾ ਮੇਰੇ ਜੇ, ਮੈਂ ਕਿਹਾ ਬਾਈ ਲੈ ਰੋਟੀ ਲੈ ਆ, ਕੋਈ ਗੱਲ ਨਹੀਂ, ਪੁੰਨ ਹੀ ਸਹੀ, ਮੈਂ ਕਿਹਾ ਰੋਟੀਆਂ ਦਾ ਕੀ ਕਿੱਡੀ ਗੱਲ ਹੁੰਦੀ ਹੈ। ਤੇ ਫਿਰ ਉਹ ਸਬਜ਼ੀ ਆਪਾਂ ਬਾਈ ਨੂੰ ਦੇ ਦਿੱਤੀ ਸੀ ਤੇ ਚਾਰ ਰੋਟੀਆਂ ਲਾਤੀਆਂ ਸੀ ਮੈਂ ਉਹਨੂੰ।
ਮੰਮੀ।
ਤੇ ਜਿਹੜੀ ਮਤਲਬ ਮੈਂ ਆਟਾ ਚੱਕ ਕੇ ਰੱਖਿਆ ਸੀ ਪ੍ਰੀਤ ਵਾਸਤੇ, ਫਿਰ ਉਹ ਸਾਰਾ ਆਟਾ ਨਾ ਪੱਕ ਗਿਆ ਸੀ, ਦੋ ਹੀ ਰੋਟੀਆਂ ਦਾ ਰਹਿ ਗਿਆ ਸੀਗਾ। ਤੇ ਫਿਰ ਦੁਬਾਰਾ ਮੈਂ ਦੁਪਹਿਰੇ ਜਦੋਂ ਪ੍ਰੀਤ ਆਈ, ਮੈਂ ਦੁਬਾਰਾ ਆਟਾ ਗੁੰਨ ਕੇ ਫਿਰ ਇਹਨਾਂ ਨੇ ਦੋਨਾਂ ਨੇ ਰੋਟੀ ਖਾਧੀ, ਜਸ਼ਨ ਨੇ ਵੀ ਖਾਧੀ ਦੁਪਹਿਰੇ ਆ ਕੇ, ਪ੍ਰੀਤ ਨੇ ਵੀ ਖਾਧੀ। ਫਿਰ ਆਪਾਂ ਆਟਾ ਹੋਰ ਗੁੰਨ ਲਿਆ ਸੀਗਾ। ਚਲੋ ਜੀ, ਪੁੰਨ ਹੈ ਰੋਟੀ ਦਾ ਤਾਂ ਇੰਨਾ ਕੁ ਜ਼ਿਆਦਾ ਪੁੰਨ ਹੁੰਦਾ, ਕਹਿੰਦੇ ਬਹੁਤ ਜ਼ਿਆਦਾ। ਲਓ ਜੀ, ਮੌਸਮ ਇੰਨਾ ਕੁ ਖਰਾਬ ਹੋਇਆ ਪਿਆ, ਟਾਈਮ ਹੋ ਗਏ ਜੀ 6, 6:30 ਦਾ ਹੋ ਗਿਆ ਤੇ ਰੋਟੀ ਬਣ ਗਈ ਹਨਾ, ਸਬਜ਼ੀ ਵੀ ਬਣਾ ਰੱਖੀ ਹੈ ਮੈਂ ਤੇ ਦੁੱਧ ਵਗੈਰਾ ਗਰਮ ਕਰ ਲਿਆ। ਤੇ ਇੰਨਾ ਕੁ ਜ਼ਿਆਦਾ ਜ਼ੁਕਾਮ ਲੱਗਿਆ ਪਿਆ, ਇੰਨਾ ਜ਼ਿਆਦਾ, ਕਿਉਂਕਿ ਜਦੋਂ ਮਤਲਬ ਕਮਰੇ ਚੋਂ ਨਾ ਨਿੱਘੇ ਬਾਹਰ ਆਉਣੇ ਆ, ਉਦੋਂ ਬਾਅਦ ਛਿੱਕਾਂ ਲੱਗ ਜਾਂਦੀਆਂ, ਇੰਨੀਆਂ ਛਿੱਕਾਂ ਲੱਗਦੀਆਂ। ਅੱਜ ਤਾਂ ਮੈਨੂੰ ਸਵੇਰ ਦਾ ਇੰਨੇ ਕੁ ਜ਼ਿਆਦਾ ਹਨਾ ਜ਼ੁਕਾਮ ਦੇ ਕਰਕੇ ਬਹੁਤ ਤੰਗ ਹੋ ਰਹੀ ਹਾਂ ਮੈਂ। ਤੇ ਬਾਕੀ ਜੀ ਮੀਂਹ ਆ ਰਿਹਾ ਹਨਾ ਸਵੇਰ ਦਾ, ਇੰਨੀ ਕੁ ਜ਼ਿਆਦਾ ਕਿਣਮਣ ਕਿਣਮਣ ਝੜੀ ਲੱਗ ਰਹੀ ਹੈ। ਤੇ ਫਿਰ ਵੀ ਹਨਾ 11 ਕੁ ਵਜੇ ਨੂੰ ਸਾਫ਼ ਸਫਾਈ ਜੀ ਕਰਕੇ ਸਾਰਾ A to Z ਕੰਮ ਨਿਬੇੜ ਕੇ ਆਪਦਾ ਮੈਂ ਮਤਲਬ ਨਹਾ ਲਈ ਸੀ ਟਾਈਮ ਦੇ ਨਾਲ ਹੀ 11:30 ਵਜੇ। ਤੇ ਐਂ ਹੁੰਦਾ ਜਦੋਂ ਬਸ ਜ਼ੁਕਾਮ ਹੋ ਜੇ, ਮਤਲਬ ਬੁਖਾਰ ਹਜੇ ਠੀਕ ਹੁੰਦਾ ਨਾ, ਜ਼ੁਕਾਮ ਇੰਨੀ ਕੁ ਜ਼ਿਆਦਾ ਭੈੜੀ ਕਰਦਾ ਹੈ, ਕਿਉਂਕਿ ਜ਼ੁਕਾਮ ਨਾਲ ਹੱਡ ਭੰਨਣੀ, ਨੱਕ ਜਿਹਾ ਵਗੀ ਜਾਣਾ ਹਨਾ, ਕੋਈ ਕੰਮ ਵੀ ਨਹੀਂ ਹੁੰਦਾ। ਤੇ ਆਹ ਹੁਣ ਇੱਕ ਭੈਣ ਦਾ ਮੂਸੇ ਕੋਲੋਂ ਹਨਾ ਪਿੰਡ ਆ ਉਹਨਾਂ ਦਾ, ਪਤਾ ਨਹੀਂ ਕੀ ਨਾਂ ਲਿਆ ਸੀਗਾ ਉਹਨਾਂ ਦਾ, ਮਤਲਬ ਗੱਲ ਹੋਈ WhatsApp 'ਤੇ, ਉਹ ਮੈਨੂੰ ਰਿਕਾਰਡਿੰਗ ਭੇਜੀ ਜਾਣ, ਮੈਂ ਉਹਨਾਂ ਨੂੰ ਰਿਕਾਰਡਿੰਗ ਐਂ ਕਰਕੇ ਰਿਕਾਰਡਿੰਗ ਭੇਜੀ ਜਾਵਾਂ ਹਨਾ। ਮੈਂ ਕਿਹਾ ਭੈਣ ਕੀ ਸੋਚਣਗੇ ਮੇਰੇ ਬਾਰੇ ਹਨਾ, ਕਿਵੇਂ ਕਰੀ ਜਾਂਦੀ ਹੈ। ਤੇ ਜ਼ੁਕਾਮ ਬਹੁਤ ਜ਼ਿਆਦਾ ਹੋ ਗਿਆ। ਸਵੇਰੇ ਅੱਧੀ ਕੁ ਗੋਲੀ ਲਈ ਸੀ, ਉਹਦੇ ਨਾਲ ਟਿਕਿਆ ਰਿਹਾ। ਮੁੜ ਕੇ ਨਾ ਮਤਲਬ 5, 5:30 ਫੇਰ ਛਿੱਕਾਂ ਲੱਗ ਗਈਆਂ, ਉਹ ਛਿੱਕਾਂ ਦਾ ਕਰਕੇ ਰੇਸ਼ਾ ਵਗ ਰਿਹਾ। ਬਸ ਹੁਣ ਮੈਂ ਰੋਟੀ ਇਹਨਾਂ ਨੂੰ ਬਣਾ ਕੇ ਖਵਾ ਦਿੰਦੀ ਹਾਂ ਜਵਾਕਾਂ ਨੂੰ ਦਵਾ ਦਵਾ, ਤੇ ਅਸੀਂ ਆਪ ਵੀ ਖਾ ਲਾਂਗੇ। ਤੇ ਜਸ਼ਨਾ ਨੂੰ ਆਖਿਆ ਸੀ, ਮੈਂ ਕਿਹਾ ਨਹਾ ਲਾ, ਨਹੀਂ ਮੰਮੀ ਕਹਿੰਦੀ ਜਦੋਂ ਤੂੰ ਨਹਾਤੀ ਨਾ ਬਸ ਉਹਦੀ ਮੈਂ ਨਹਾਉਣਾ। ਤੇ ਆਹ ਫਿਰਦੀ ਹੈ ਲੱਕ ਹਿਲਾਉਂਦੀ, ਤੇ ਆਹ ਫਿਰਦਾ ਆਪਣਾ ਜਸ਼ਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਦੀ ਹੈ। ਸਤਿ ਸ੍ਰੀ ਅਕਾਲ ਜੀ, ਇਹ ਮੇਰਾ ਸਤਿ ਸ੍ਰੀ ਅਕਾਲ ਹੈ, ਇਹ ਮੇਰਾ ਸਤਿ ਸ੍ਰੀ ਅਕਾਲ। ਉਹ ਕੁੜੀ ਸਦਮੇ ਮੇ ਗਈ।
ਕਿਵੇਂ ਜੀ ਲੱਗ ਗਿਆ ਪੁੱਤ ਤੇਰਾ?
ਹੂੰ।
ਨਹੀਂ ਲੱਗਿਆ ਦੱਸ ਦੇ, ਸੱਚ ਸੱਚ ਦੱਸ ਦੇ ਫਿਰ ਅੱਜ ਤੂੰ।
ਨਹੀਂ ਲੱਗਿਆ, ਲੱਗ ਗਿਆ।
ਲੱਗ ਗਿਆ, ਠੀਕ ਹੈ। ਤੇ ਹੁਣ ਇਹ ਇੰਨਾ ਕੁ ਜ਼ਿਆਦਾ ਹਨਾ ਮੇਰੇ ਨਾਲ ਅਟੈਚ ਪਤਾ ਨਹੀਂ ਕਿਵੇਂ ਹੋ ਗਈ, ਪਤਾ ਨਹੀਂ ਕਈ ਦਿਨ ਮੈਂ ਪਾਸੇ ਰਹੀ ਹੈ। ਤੇ ਜੇ ਸਕੂਲ ਜਾਊ ਮੰਮੀ ਮੇਰਾ ਜੀ ਨਹੀਂ ਲੱਗਦਾ। ਤੇ ਇੱਧਰ ਆਇਆ ਪੁੱਤ, ਤੇ ਜੇ ਹੁਣ ਨਹਾਉਣਾ ਤਾਂ ਫਿਰ ਵੀ ਆਖੂ ਮੰਮੀ ਮੈਂ ਨਹੀਂ ਨਹਾਉਣਾ, ਜਦੋਂ ਤੂੰ ਨਹਾਤੀ ਨਾ ਉਦੋਂ ਹੀ ਮੈਂ ਨਹਾਉਣਾ, ਇਹੀ ਗੱਲ ਹੈ।
ਹੂੰ।
ਤੇ ਚਲੋ ਜੀ ਵਾਹਿਗੁਰੂ, ਮੈਂ ਤਾਂ ਐਂ ਕਹਿਣੀ ਆ ਨਾ ਵੀ ਸਾਰਿਆਂ ਦੇ ਮਾਂ ਪਿਓ ਸਲਾਮਤ ਰੱਖੇ ਹਨਾ, ਤੇ ਕੁੜੀਆਂ ਭਾਵੇਂ ਦੀ ਹਨਾ ਮੁੰਡੇ ਐ, ਪਰ ਮਾਂ ਪਿਓ ਸਾਰਿਆਂ ਦਾ ਸਲਾਮਤ ਰਵੇ ਹਨਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਹਨਾ। ਮਾਂ ਪਿਓ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਤੇ ਇੱਥੇ ਹੁਣ ਆਪਦੇ ਤੇ ਹਨਾ ਵੀ ਜਦੋਂ ਇੰਨਾ ਕੁ ਜ਼ਿਆਦਾ ਟੈਨਸ਼ਨ ਜਿਹੀ 'ਚ ਹੁਣ ਐਂ ਲੱਗਦਾ ਆਪਦੀ ਮਾਂ ਹੁੰਦੀ ਹਨਾ, ਦੁੱਖ ਸੁੱਖ ਕਰਦੇ ਆਪਾਂ ਉਹਦੇ ਨਾਲ। ਤੇ ਇਹਨਾਂ ਨੂੰ ਵੀ ਕੀ ਹਨਾ ਪਿਆਰ ਮਿਲਿਆ ਆਪਦੀ ਨਾਨੀ ਦਾ, ਕੋਈ ਪਿਆਰ ਨਹੀਂ ਮਿਲਿਆ ਹਨਾ। ਇਹ ਨਾਨੀ ਕਿੰਨਾ ਜ਼ਿਆਦਾ ਕਰਦੀ ਹੁੰਦੀ ਆਪਦੇ ਦੋਹਤੇ ਦੋਹਤੀਆਂ ਦਾ, ਪਰ ਵਿਚਾਰਿਆਂ ਦੇ ਕਿਸਮਤ ਕਹਿੰਦੇ ਹੁੰਦੇ ਮਾੜੀ ਹੈ। ਤੇ ਇਹਨਾਂ ਨੂੰ ਕੋਈ ਲਾਡ ਨਹੀਂ ਮਿਲਿਆ ਆਪਦੀ ਨਾਨੀ ਦਾ ਹਨਾ, ਕੋਈ ਮੋਹ ਪਿਆਰ ਨਹੀਂ, ਕੋਈ ਕਿੱਥੇ ਹਨਾ ਬੱਚਿਆਂ ਨੂੰ ਐਂ ਦਾ ਨਾਨੀ ਸਾਨੂੰ ਆਹ ਲਿਆ ਦੇ, ਸਾਨੂੰ ਖਾਣ ਨੂੰ ਇਹ ਲਿਆ ਦੇ, ਤੇ ਵਿਚਾਰਿਆਂ ਦੇ ਇਹਨਾਂ ਦੇ ਵੀ ਸ਼ੌਂਕ ਹੀ ਰਹਿ ਗਏ ਦਿਲਾਂ 'ਚ। ਤੇ ਚਲੋ ਜੀ ਆਪਾਂ ਹੈਗੇ ਆ, ਵਾਹਿਗੁਰੂ ਤੰਦਰੁਸਤ ਰੱਖੇ ਆਪਾਂ ਨੂੰ, ਆਪਾਂ ਕਰ ਦਾਂਗੇ ਜੀ ਸਾਰੇ ਸ਼ੌਂਕ ਪੂਰੇ ਹਨਾ ਜਸ਼ਨ। ਤੇ ਆ ਯਕੀਨ ਹੈਗਾ ਤੈਨੂੰ ਮੇਰੇ ਤੇ?
ਹੂੰ।
ਤੇ ਸਾਰੇ ਸ਼ੌਂਕ ਪੂਰੇ ਕਰੂੰਗੀ ਮੈਂ, ਠੀਕ ਹੈ, ਜਿੰਨਾ ਚਿਰ ਜਿਉਂਦੀ ਹਾਂ। ਤੈਨੂੰ ਯਕੀਨ ਹੈ ਨਾ ਮੇਰੇ ਤੇ, ਭਰੋਸਾ ਹੈਗਾ ਬਹੁਤ ਜ਼ਿਆਦਾ?
ਹੂੰ। ਆ ਦੇਖੋ ਨਾ।
ਹਾਂ, ਬੁਖਾਰ ਨਹੀਂ, ਨਿੱਘਾ ਹੈ ਤੂੰ।
ਇਧਰ ਦੇਖ ਤੇ ਰਿਹਾ।
ਤੇ ਮੇਰਾ ਪੁੱਤ ਤੜਕੇ ਦੇਖੋ ਜੀ ਕਿੰਨਾ ਹਨਾ 4 ਵਜੇ ਦੀ ਮੇਰੇ ਨਾਲ ਉੱਠੀ ਆ ਸਵੇਰ ਦੀ, ਤੇ ਮੇਰੇ ਨਾਲ ਗੁਰੂ ਘਰ ਗਈ ਇਹ ਜਸ਼ਨ।
ਦੇਖ ਇੱਧਰ ਆ। ਇੱਧਰ ਦੇਖ।
ਹਾਂ, ਵਾਓ, ਇਹ ਕਿਆ ਸਟੰਟ ਹੈ। ਤੇ ਸਵੇਰ ਦੀ ਹਨਾ ਮੇਰੇ ਨਾਲ ਗਈ, ਸਵੇਰੇ 4 ਵਜੇ ਉੱਠ ਕੇ ਹਨਾ, ਜਦੋਂ ਕਮਰਾ ਵੀ ਚੌਣ ਲੱਗ ਗਿਆ ਸਾਡਾ ਹਨਾ, ਤੇ ਇਹ ਮੇਰੇ ਨਾਲ ਬਰੋਬਰ ਮੰਜੇ ਤੇ ਬੈਠੀ, ਤੇ ਮੰਜੇ ਮੁੰਜੇ ਸੈੱਟ ਕਰੇ ਅਸੀਂ। ਤੇ ਫਿਰ ਇਹ ਤੋਂ ਬਾਅਦ ਅਸੀਂ 4 ਵਜੇ ਉੱਠ ਕੇ ਹਨਾ ਪਹਿਲਾਂ ਆਪਦਾ ਕੋਈ ਸੈਟਿੰਗ ਕਰੀ ਕਮਰੇ ਦੀ ਵੀ ਕੋਈ ਸਮਾਨ ਨਾ ਫਰਨੀਚਰ ਜਾਂ ਭਿੱਜ ਜੇ। ਫਿਰ ਅਸੀਂ ਮਾਵਾਂ ਧੀਆਂ ਨੇ ਕਮੈਂਟਾਂ ਦੇ ਰਿਪਲਾਈ ਕਰੇ। ਅਸੀਂ 4 ਵਜੇ ਰਿਪਲਾਈ ਕਰਨ ਲੱਗੇ, 5 ਵੱਜ ਗਏ ਸਾਨੂੰ ਕਮੈਂਟਾਂ ਦੇ ਰਿਪਲਾਈ ਕਰੇ ਅਸੀਂ।
ਤੇ ਮੱਛਰਾਂ ਨੇ ਪਰੇਸ਼ਾਨ ਵੀ ਕੀਤਾ, ਲਹੂ ਵੀ ਪੀਤਾ।
ਮੱਛਰ ਬੜੇ ਆ ਗਏ ਹਨਾ, ਕੂਲਰ ਚਲਾ ਕੇ ਠੰਡ ਲੱਗੇ ਤੇ ਪੱਖਾ ਚਲਾਈਏ ਮੱਛਰ ਖਾ ਜੇ, ਸਾਡੇ ਨਾਲ ਬਹੁਤ ਭੈੜੀ ਹੋਈ।
ਸਾਡਾ ਲਹੂ ਵੀ ਪੀਤਾ ਅਸੀਂ।
ਹਾਂ, ਤੇ ਮੁੜ ਕੇ ਫਿਰ ਅਸੀਂ ਇਹ ਤੋਂ ਬਾਅਦ 5 ਵਜੇ ਮੈਂ ਚਾਹ ਧਰ ਲਈ ਹਨਾ, ਤੇ ਫਿਰ ਪਤਾ ਕਮੈਂਟ ਨਾ ਆਫ ਹੋ ਜਾਣ, ਕਮੈਂਟ ਨਾ ਆਫ ਹੋ ਜਾਣ ਫਿਰ ਤੱਕ।
ਪ੍ਰੀਤ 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 ਕਹਿੰਦੀ ਕਿ ਨਾ ਅੱਜ ਮੈਂ ਵੀ ਜਾਊਂਗੀ ਗੁਰਦੁਆਰੇ।
ਹਾਂ, ਪ੍ਰੀਤ ਜਾਊਗੀ ਸਵੇਰੇ।
ਤੇ ਦੇਖੀ ਪਹਿਲਾਂ ਮੈਂ ਕਿਹਾ ਪਹਿਲਾਂ ਉੱਠਣਾ ਪਊਗਾ ਫਿਰ ਜਾਈਂ।
ਹਾਂ, ਸਹੀ ਹੈ। ਤੇ ਫਿਰ ਅਸੀਂ ਭਈ ਮੈਂ 5 ਵਜੇ ਚਾਹ ਧਰ ਲਈ ਤੇ ਜਸ਼ਨ ਨਹਾਇਆ ਆ, ਫਿਰ ਇਹ ਤੋਂ ਬਾਅਦ ਮੈਂ ਨਹਾ ਲਈ, ਤੇ ਫਿਰ ਅਸੀਂ ਦੋਨੇ ਮਾਵਾਂ ਧੀਆਂ ਜਾ ਵੜੀਆਂ ਗੁਰੂ ਘਰ। ਤੇ ਅਸੀਂ ਮੰਨ ਕੇ ਚੱਲੋ ਵੀ 5:30 ਘਰੋਂ ਤੁਰ ਪਏ ਸੀਗੇ, ਚਾਹ ਵਗੈਰਾ ਪੀ ਕੇ ਸਿਰ ਸੁਰ ਵਾਹ ਕੇ 5:30 ਜਾ ਕੇ, ਤੇ ਅਸੀਂ ਮੁੜ ਕੇ ਆਏ ਹੈਗੇ 5:50 ਤੇ। ਤੇ ਇੰਨਾ ਟਾਈਮ ਵੀ ਚਲੋ ਠੀਕ ਹੈ ਹਨਾ, ਪਰ ਅਰਦਾਸ 'ਚ ਨਹੀਂ ਬੈਠਾ ਜਾਂਦਾ ਕਿਉਂਕਿ ਬੱਚੇ ਸਕੂਲ ਜਾਂਦੇ ਆ ਹਨਾ। ਜੇ ਬੱਚੇ ਸਕੂਲ ਨਾ ਜਾਂਦੇ ਹੋਣ ਜਾਂ ਵੱਡੇ ਹੋਣ ਫਿਰ ਚਲੋ ਅਰਦਾਸ 'ਚ ਜ਼ਰੂਰ ਸ਼ਾਮਲ ਹੋਈਏ।
ਤੇ ਬਾਕੀ ਜੀ ਬਸ ਵਾਹਿਗੁਰੂ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਨਾ, ਵੀ ਆਪਾਂ ਸੱਚੇ ਦਿਲੋਂ ਤਨੋਂ ਮਨੋਂ ਜਾਂਦੇ ਗੁਰਦੁਆਰਾ ਸਾਹਿਬ, ਤੇ ਵਾਹਿਗੁਰੂ ਜੀ ਆਪਣੀਆਂ ਹਨਾ ਮਨ ਦੀਆਂ ਸਾਰੀਆਂ ਇੱਛਾ ਪੂਰੀਆਂ ਕਰਨ, ਮੇਰੀਆਂ ਧੀਆਂ ਦੇ ਸੁਪਨੇ ਪੂਰੇ ਕਰਨ ਵਾਹਿਗੁਰੂ ਜੀ। ਤੇ ਬਸ ਜੀ ਸਬਜ਼ੀ ਸਾਡੀ ਰੈਡੀ ਹੈ। ਕੱਦੂ ਬਣਾ ਲਿਆ ਸੀ, ਕੱਦੂ ਬਣਾ ਕੇ ਸਬਜ਼ੀ ਤੇ ਫਿਰ ਆਪਾਂ ਉਹਦੇ ਵਿੱਚ ਪਾ ਲਈ ਕੁਛ ਮਲਾਈ, ਕੜਛੀ ਮਲਾਈ ਦੀ ਪਾ ਕੇ ਵਿੱਚ।
ਜਾਏਂਗੇ ਅੱਜ ਗੁਰਦੁਆਰੇ?
ਕਿੱਥੇ ਪਤਾ? ਸਵੇਰੇ ਚੱਲਾਂਗੇ ਸੁਬਾਹ।
ਅੱਜ
ਹੁਣ ਇਹ ਤੋਂ ਬਾਅਦ ਸ਼ਾਮ ਨੂੰ ਨਹੀਂ, ਸਵੇਰੇ ਸਵੇਰੇ, ਹਾਂ ਸਵੇਰੇ ਚੱਲਾਂਗੇ।
ਸੁਬਾਹ
ਤੇ ਫਿਰ ਅਸੀਂ ਉਹਦੇ 'ਚ ਪਾ ਲਿਆ ਸਬਜ਼ੀ 'ਚ ਦੁੱਧ, ਤੇ ਸਬਜ਼ੀ ਬਹੁਤ ਘੈਂਟ ਬਣੀ ਆ ਨਾ, ਕੱਲ੍ਹ ਵੀ ਬਹੁਤ ਸਵਾਦ ਬਣੀ ਸੀ ਤੋਰੀਆਂ ਦੀ। ਤੇ ਇਹਨਾਂ ਨੇ ਮਤਲਬ ਰੋਟੀ ਇੰਨੀ ਕੁ ਜ਼ਿਆਦਾ ਚਾਹ ਕੇ ਖਾਧੀ, ਤੇ ਮੈਨੂੰ ਇਹ ਚੀਜ਼ ਦਾ ਬੜਾ ਦੁੱਖ ਆਈ ਜਾਂਦਾ ਨਾ ਵੀ ਇੱਕ ਮਾਂ ਦੇ ਹੁੰਦੇ ਬੱਚੇ ਇੰਨੇ ਦਿਨ ਭੁੱਖੇ ਰਹੇ। ਤੇ ਜਸ਼ਨ ਤੇ ਪ੍ਰੀਤ ਨਾ ਤੁਹਾਨੂੰ ਸੱਚ ਨਹੀਂ ਆਉਣਾ ਵੀ ਜਦੋਂ ਹਨਾ ਰੋਟੀ ਖਾਣ, ਇਹਨਾਂ ਦੇ ਰੋਟੀ ਹੱਥ 'ਚ ਤੇ ਇਹੀ ਗੱਲ ਕਹਿ ਰਹੇ ਸੀ, ਮੰਮੀ ਵੀ ਇਹ ਰੋਟੀ ਸਾਨੂੰ ਬੜੇ ਦਿਨਾਂ ਬਾਅਦ ਮਿਲੀ ਹੈ, ਮੰਮੀ ਤੇਰੇ ਹੱਥ ਦੀ ਰੋਟੀ ਬੜੇ ਦਿਨਾਂ ਬਾਅਦ ਮਿਲੀ ਹੈ। ਇੱਥੇ ਮੈਂ ਇਹ ਨਹੀਂ ਕਹਿੰਦੀ ਵੀ ਲਖਵੀਰ ਨੇ ਸਾਂਭਿਆ ਨਹੀਂ, ਮੈਂ ਕਹਿੰਦੀ ਹਾਂ ਵੀ ਉਹਨੂੰ ਪੁੰਨ ਲੱਗੂ ਹਨਾ ਵੀ ਭੁੱਖੀਆਂ ਜਵਾਕੜੀਆਂ ਦੇ ਮੂੰਹ 'ਚ ਰੋਟੀ ਪਕਾ ਕੇ ਖਵਾਉਣੀ ਬੱਚੇ ਨੂੰ ਪੁੰਨ ਲੱਗਦਾ ਬਹੁਤ ਜ਼ਿਆਦਾ। ਭੁੱਖਾ ਬੰਦਾ ਕੋਈ ਵੀ ਹੈ ਹਨਾ, ਤੇ ਕੋਈ ਵੀ ਹੈ ਜਾਂ ਆਪਣੇ ਕੋਈ ਘਰੇ ਮੰਗਤ ਮਾੜਾ ਵੀ ਆਉਂਦਾ, ਰੋਟੀ ਦਾ ਇੰਨਾ ਜ਼ਿਆਦਾ ਪੁੰਨ ਹੈ। ਇੱਦੋਂ ਨਾ ਤਾਂ ਕੋਈ ਪੈਸੇ ਦਾ ਦਾਨ ਨਾ ਦਿਓ, ਕਣਕ ਆਟੇ ਦਾ ਦਾਨ ਵੀ ਨਾ ਦਿਓ, ਪਰ ਰੋਟੀ ਜ਼ਰੂਰ ਖਵਾਓ ਨਾ, ਰੋਟੀ ਤੋਂ ਨਾ ਖਾਲੀ ਮੋੜੋ। ਤੇ ਇੱਥੇ ਲਖਵੀਰ ਨੂੰ ਇੰਨਾ ਕੁ ਜ਼ਿਆਦਾ ਪੁੰਨ ਲੱਗੂ। ਆਪਾਂ ਦਵਾਈ ਦਿੰਦੇ ਹਾਂ ਹਨਾ ਵੀ ਉਹਦੇ ਮੁੰਡੇ ਦੀਆਂ, ਜਸ਼ਨ ਦੀਆਂ ਸਾਰਿਆਂ ਸੁਪਨਾ ਜੋ ਵੀ ਸੋਚਿਆ ਨਾ ਮਾਂ ਪੁੱਤ ਦੀਆਂ ਪੂਰੀਆਂ ਹੋਣ। ਤੇ ਬਾਕੀ ਮਾਂ ਦੇ ਹੱਥ ਦੀ ਰੋਟੀ ਹੈ ਨਾ, ਕਿਹੋ ਜਿਹੀ ਮਰਜ਼ੀ ਹੋਵੇ, ਮੋਟੀ ਹੋਵੇ, ਪਤਲੀ ਹੋਵੇ, ਕਿਵੇਂ ਦੀ ਵੀ, ਇੰਨੀ ਕੁ ਚਾਹ ਕੇ ਰੋਟੀ ਖਾਧੀ ਦੋਨਾਂ ਨੇ, ਹੱਥ 'ਚ ਰੋਟੀਆਂ ਫੜ ਰੱਖੇ ਇਹਨਾਂ ਨੇ ਕਰਨ, ਮੰਮੀ ਆਹ ਰੋਟੀ ਸਾਨੂੰ ਕਿੰਨੇ ਦਿਨਾਂ ਬਾਅਦ ਨਸੀਬ ਹੋਈ ਹੈ, ਮੰਮੀ ਕਿੰਨੇ ਦਿਨਾਂ ਬਾਅਦ ਅੱਜ ਅਸੀਂ ਤੇਰੇ ਹੱਥ ਦੀ ਪੱਕੀ ਰੋਟੀ ਖਾਂਦੇ ਹਾਂ। ਇਹ ਮੈਂ ਸ਼ਾਰਟ ਨਹੀਂ ਲਿਆ ਹੈ ਨਾ, ਸ਼ਾਰਟ ਕਿਉਂ ਨਹੀਂ ਲਿਆ? ਕਿਉਂਕਿ ਬੱਚੇ ਇਸ ਚੀਜ਼ ਦਾ ਮਤਲਬ ਨਹੀਂ। ਇੱਕ ਮੈਂ ਜਦੋਂ ਆਈ ਉਹ ਵੀ ਨਹੀਂ ਸ਼ਾਰਟ ਲਿਆ, ਉਦੋਂ ਵੀ ਰੋਏ ਇਹ ਬਹੁਤ ਜ਼ਿਆਦਾ, 20 ਮਿੰਟ ਰੋਈ ਗਏ, ਪਰ ਉਹ ਸ਼ਾਰਟ ਵੀ ਨਹੀਂ ਲਿਆ ਹੈ ਨਾ ਵੀ ਨਹੀਂ ਬੱਚਿਆਂ ਦੀ ਬੇਇੱਜ਼ਤੀ ਜਿਹੀ ਹੁੰਦੀ ਹੈ ਇਸ ਚੀਜ਼ 'ਚ, ਕਿਉਂਕਿ ਬੱਚੇ ਸ਼ਰਮ ਮੰਨਦੇ ਆ ਕਿ ਸਾਰੇ ਬਲੌਗ ਦੇਖਦੇ ਆ, ਤੇ ਉਹ ਵੀ ਨਹੀਂ ਲਿਆ ਆਪਾਂ ਸ਼ਾਰਟ।
ਰੀਟਾ, ਰੀਟਾ,
ਤੇ ਬਾਕੀ ਹੋਰ ਜੀ ਠੀਕ ਠਾਕ ਹੈ। ਤੇ ਆਪਾਂ ਰੋਟੀ ਲਾਉਂਦੇ ਹਾਂ ਨਾ, ਤੇ ਤੁਹਾਡੇ ਨਾਲ ਵੀਡੀਓ ਹੋਰ ਕਰਦੇ ਹਾਂ ਆਪਾਂ ਸ਼ੇਅਰ, ਤੇ ਸਬਜ਼ੀ ਦਿਖਾਉਣੇ ਤੁਹਾਨੂੰ ਕਿਵੇਂ ਦੀ ਬਣਾਈ ਆਪਾਂ। ਲਓ ਜੀ ਸਬਜ਼ੀ ਆਪਣੀ ਗਈ ਬਣ, ਤੇ ਆਪਾਂ ਲਾ ਕੇ ਰੋਟੀ ਕੋਈ ਬਣਾਈ ਲੱਗਿਆ ਇਹ ਨਹੀਂ ਪਤਾ ਨਾ, ਕਣੀਆਂ ਨਾਲ ਦੀ ਨਾਲ ਆਈ ਜਾਂਦੀਆਂ। ਤੇ ਆਪਣੇ ਜੀ ਬੱਚੇ ਇਹੋ ਜਿਹੀ ਸਬਜ਼ੀ ਪਸੰਦ ਕਰਦੇ ਆ, ਬਸ ਐਦਾਂ ਦੀ ਹੋਵੇ, ਨਾ ਤਾਂ ਬਾਹਲੀ ਪਤਲੀ ਖਾਂਦੇ ਆ ਤੇ ਨਾ ਬਾਹਲੀ ਗਾੜ੍ਹੀ।
ਮੈਂ ਦੇਖ ਕੇ ਕਮਾਲ ਕਰ ਲਈ ਹੈ।
ਤੈਨੂੰ ਪਤਾ ਪਸੰਦ ਨਹੀਂ ਕੱਦੂ ਦੀ ਸਬਜ਼ੀ, ਅਸੀਂ ਤਾਂ ਫੇਵਰੇਟ ਆ ਸਾਡੀ ਭਾਈ, ਤੈਨੂੰ ਅਸੀਂ ਪਰੌਂਠੇ ਲਾ ਦਾਂਗੇ। ਤੇ ਐਂ ਜੀ ਕਿਣਮਣ ਕਿਣਮਣ ਹੋਈ ਜਾਂਦੀ ਹੈ ਨਾ, ਮੁੜ ਕੇ ਐ ਫਿਰ ਇੱਥੋਂ ਕਿਉਂ ਰਸੋਈ ਚ ਨਿੱਘੇ ਬਾਹਰ ਨਿਕਲਦੇ ਆ, ਮੁੜ ਕੇ ਕਣੀਆਂ ਪੈ ਜਾਂਦੀਆਂ, ਫਿਰ ਉਹ ਨਾ ਮਤਲਬ ਗਰਮ ਸਰਦ ਜੇ ਵਾਂਗੂ ਤੇ ਜ਼ੁਕਾਮ ਤਾਂ ਮੈਨੂੰ ਊਂ ਹੀ ਲੱਗਿਆ ਪਿਆ ਸਵੇਰ ਦਾ।
ਤੇ ਬਸ ਹੁਣ ਇਹ ਜਵਾਕ ਤਾਂ ਮੇਰੇ ਨਹੀਂ ਖਾਣਗੇ ਰੋਟੀ, ਜਦੋਂ ਅਸੀਂ ਬਸ ਇਕੱਠੀ ਖਾ ਲੈਣੇ ਬਹਿ ਕੇ। ਤੇ ਅੱਜ ਗੱਗੀ ਦਾ ਫੋਨ ਆਇਆ ਹੀ ਨਹੀਂ ਸਵੇਰ ਦਾ ਹਨਾ, ਅਸੀਂ ਉਡੀਕੀ ਜਾਂਦੇ ਹਾਂ। ਮੈਂ ਚੱਲ ਫੋਨ ਆ ਜਾਂਦਾ, ਗੱਲ ਹੋ ਜਾਂਦੀ ਉਹਦਾ। ਟੈਨਸ਼ਨ ਜਿਹੀ ਹੋ ਜਾਂਦੀ ਹੈ ਨਾ ਜਦੋਂ ਇੱਕ ਅੱਧਾ ਦਿਨ ਫੋਨ ਨਹੀਂ ਆਉਂਦਾ ਵੀ ਪਤਾ ਨੀ ਕੀ ਗੱਲ ਹੋ ਗਈ, ਕੀ ਹੈ ਕਿਵੇਂ ਹੈ, ਬਸ ਆਹੀ ਸੋਚਾਂ 'ਚ ਪਤਾ ਨਹੀਂ ਜ਼ਿੰਦਗੀ ਹੀ ਲੰਘ ਜਾਣੀ ਹੈ। ਤੇ ਕੈਮਰਾਮੈਨ ਜੀ ਆਪਣਾ ਜਸ਼ਨਾ ਟੌਪ 10, ਇਹ ਹੈ ਜੀ ਆਪਣਾ ਹੈਪੀ ਬਰਥਡੇ ਗਰਲ ਕੈਮਰਾਮੈਨ। ਤੇ ਮੇਰੇ ਪੁੱਤ ਦਾ ਜਨਮ ਦਿਨ ਆ ਰਿਹਾ ਜੀ 9ਵੇਂ ਮਹੀਨੇ ਦੀ 3 ਤਰੀਕ ਦਾ।
ਤੇ ਕੋਲੇ ਆ ਰਿਹਾ ਹੈ ਹੌਲੀ ਹੌਲੀ। ਤੇ ਮੈਂ ਚਾਹੁੰਦੀ ਹਾਂ ਕਿ ਮੇਰਾ ਬਰਥਡੇ ਨਾ ਬਹੁਤ ਵਧੀਆ ਲੰਘੇ।
ਨਹੀਂ, ਤੇਰਾ ਬਰਥਡੇ ਬਹੁਤ ਵਧੀਆ ਲੰਘੂ ਜਦੋਂ ਮੈਂ ਤੈਨੂੰ ਕਹਿ ਤਾ। ਤੂੰ ਐਂ ਦੱਸ।
ਅੰਮੀ, ਤੇਰੇ ਬਾਲ ਚਿੱਟਾ ਚਿੱਟਾ ਲੱਗਿਆ ਪਿੱਛੇ।
ਕੀ ਲੱਗ ਰਿਹਾ?
ਚਿੱਟਾ ਚਿੱਟਾ ਆ।
ਆਟੇ ਵਾਲੇ ਹੱਥ ਲੱਗ ਗਏ ਉਹਨੂੰ। ਚਲ ਕੋਈ ਨੀ। ਤੇ ਜਸ਼ਨੇ ਦਾ ਜਨਮ ਦਿਨ ਹੈਗਾ ਜੀ ਆਪਣਾ 9ਵੇਂ ਮਹੀਨੇ ਦੀ 3 ਤਰੀਕ ਦਾ। ਉਹ ਜਸ਼ਨਾ ਮੈਨੂੰ ਵਿੱਚ ਹੀ ਗੱਲ ਟੋਕ ਦਿੰਦਾ ਹਨਾ, ਤੇ ਮੈਂ ਆਪਦੀ ਗੱਲ ਕਹਿਣੀ ਹੈ, ਮੈਨੂੰ ਟੋਕ ਦਿੰਦਾ ਵਿੱਚ। ਤੇ ਕਿੰਨੇ ਦਿਨ ਰਹਿ ਗਏ ਜਸ਼ਨ, ਕਿੰਨੀ ਤਰੀਕ ਹੋ ਗਈ ਅੱਜ?
ਅੱਜ 25 ਹੈ।
25?
25 ਹੈ ਨਹੀਂ ਮੇਰੇ ਹਿਸਾਬ ਨਾਲ ਤਾਂ।
ਤੇ ਦਿਨ ਕਿਹੜੇ ਰਹਿ ਗਏ? 25 ਤੇ 5, ਆਹੀ ਦਿਨ ਰਹਿ ਗਏ ਥੋੜੇ ਹੀ ਹਨਾ। ਆ ਗਿਆ ਜੀ ਜਨਮ ਦਿਨ ਜਸ਼ਨੇ ਦਾ। ਤੇ
5 ਦਿਨ ਹੀ ਰਹਿ ਗਏ।
ਤੇ 5 ਤਾਂ ਕਿਉਂ?
5।
7 ਕੁ ਦਿਨ ਰਹਿ ਗਏ, 6-7 ਦਿਨ। 9ਵੇਂ ਮਹੀਨੇ 3 ਤਰੀਕ ਦਾ ਹੈ।
25, 26, 27, ਹਾਂ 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 ਹਾਂ।
5 ਤਾਂ ਆਹੀ ਰਹਿ ਗਏ ਸਿੱਧੇ। ਤੇ ਸਾਰੇ ਜਣੇ ਹਨਾ ਜਿਹੜੇ ਆਪਣੀ YouTube family ਹੈ, ਤੇ ਵੀ ਆਪਣੇ ਜਸ਼ਨ ਨੂੰ ਵਿਸ਼ ਕਰ ਦਿਓ ਹਨਾ ਜਨਮ ਦਿਨ ਜਵਾਕੜੀ ਨੂੰ, ਇਹਨੂੰ ਇੰਨੇ ਨਾਲ ਤੇ ਇੰਨੇ ਨਾਲ ਚਾਅ ਚੜ ਜੂਗਾ।
ਤੇ ਮੈਨੂੰ ਵੀ ਚੰਗਾ ਲੱਗੂਗਾ।
ਬਾਕੀ ਸ਼ਾਇਦ ਇੱਕ ਭੈਣ ਹੈ ਨਾ ਜਸ਼ਨ ਵਾਸਤੇ ਗਿਫਟ ਭੇਜੂਗੀ, ਸਮਰ ਭੈਣ, ਤੇ ਉਹ ਦੇਖੂਗੀ ਇਹਦੇ ਜਨਮ ਦਿਨ ਵਾਲੇ ਦਿਨ ਆਉਂਦਾ ਜਾਂ ਪਹਿਲਾਂ ਆਉਂਦਾ ਜਾਂ ਮਗਰੋਂ ਆਉਂਦਾ।
ਤੇ ਨਾ
ਉੱਧਰ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਫੋਨ ਤੇ।
ਤੇ ਮੈਂ ਮੰਮੀ ਤੋਂ ਕਿੱਦਾਂ ਦੀ ਟੋਕੀ ਨਹੀਂ ਹੈ।
ਕਿਵੇਂ?
ਆਏ ਆ ਕਿ ਮੈਂ ਮੰਮੀ ਨੂੰ ਕਿੱਦਾਂ ਦੀ ਟੋਕੀ ਨਹੀਂ ਗੱਲ ਵਿੱਚ। ਮੰਮੀ,
ਆਏ ਤਾਂ ਕੋਈ ਗੱਲ ਨਹੀਂ ਪੁੱਤ, ਜਵਾਕ ਬੋਲਦੇ ਹੁੰਦੇ ਗੱਲਾਂ 'ਚ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਤਾਂ ਵੈਸੇ ਜਨਮ ਦਿਨ ਤੇ ਕਹਿਣਾ ਸੀ ਹਨਾ ਵੀ ਸਾਰੇ ਜਣੇ ਵਿਸ਼ ਕਰਦੇ ਮੇਰੇ ਪੁੱਤ ਨੂੰ। ਤੇ ਬਾਕੀ ਜੀ ਅੱਜ ਸਾਰੇ ਭੈਣ ਭਰਾ ਰੋਟੀ ਖਾ ਲਓ, ਇੰਨੀ ਕੁ ਜ਼ਿਆਦਾ ਬੁਰੀ ਹਾਲਤ ਹੈ ਨਾ ਜ਼ੁਕਾਮ ਨਾਲ, ਪਰ ਵੀ ਬਲੌਗ ਜ਼ਰੂਰ ਹਨਾ ਆਪਾਂ ਜਿਹੜਾ ਆਪਾਂ ਮਤਲਬ ਬਲੌਗ ਤਾਂ ਆਪਾਂ ਡੇਲੀ ਅਪਲੋਡ ਕਰਨਾ, ਭਾਵੇਂ ਦੀ 10 ਮਿੰਟਾਂ ਦਾ ਹੋ ਜੇ ਭਾਵੇਂ ਦੀ ਜ਼ਿਆਦਾ ਹੋ ਜੇ ਹਨਾ, ਤੇ ਮਿਸ ਨਹੀਂ ਕਰਦੇ ਹਨਾ ਆਪਾਂ। ਤੇ ਬਾਕੀ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਤੁਸੀਂ ਹਨਾ, ਬਸ ਉਹਦਾ ਦਿਲੋਂ ਹੀ ਧੰਨਵਾਦ ਹੈ ਜੀ, ਐਂ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ ਹਨਾ, ਤੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਤੇ ਫਿਰ ਅੱਜ ਵਾਲੇ ਬਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹਨਾ।
ਮੇਰੇ ਹਿਸਾਬ ਨਾਲ ਜਿਹੜਾ ਅੱਜ ਮੀਂਹ ਆਇਆ ਨਾ, ਉਸ ਹਿਸਾਬ ਨਾਲ ਆਪਣਾ ਰਾਤ ਵਾਂਗੂ ਹੀ ਹਾਲ ਹੋਊਗਾ।
ਉਹੀ ਹਾਲ ਤਾਂ ਹੋਰ ਜੇ ਜ਼ਿਆਦਾ ਜ਼ੋਰ ਦਾ ਮੀਂਹ ਆ ਗਿਆ, ਕਿਉਂਕਿ ਮਿੱਟੀ ਪਾਉਣ ਵਾਲੀ ਹੈ ਛੱਤ ਤੇ, ਮਿੱਟੀ ਹੁਣ ਕੀ ਧੁੱਪ ਵਗ ਗਈ ਹਨਾ, ਵੀ ਜੇ ਹੁਣ ਐਂ ਮੈਂ
ਜੇ ਮਿੱਟੀ ਪਵਾ ਲਈ, ਲੀਕ ਨਹੀਂ ਹੋ ਜੂਗੀ ਮਿੱਟੀ ਥੱਲੋਂ?
ਨਹੀਂ ਨਹੀਂ, ਮਿੱਟੀ ਉਹ ਪਾਉਣੀ ਹੋਊ ਨਾ, ਰੇਤਾ ਨਹੀਂ ਪੈਂਦਾ, ਮਤਲਬ ਲਾਲ ਮਿੱਟੀ, ਚੀਕਣੀ ਮਿੱਟੀ, ਉਹਦੇ ਨਾਲ ਪਾਣੀ ਨਹੀਂ ਨਿਕਲਦਾ, ਛੱਤ ਵੀ ਜੀ। ਬਾਕੀ ਘਾਹ ਹੋਇਆ ਪਿਆ, ਉਹਦੇ ਤੁਹਾਨੂੰ ਆਖਿਆ ਸੀ ਪੱਟ ਦੋ, ਟਾਈਮ ਹੀ ਲੱਗਾ ਮੁੜ ਕੇ। ਮਾੜਾ ਜਿਹਾ ਨਾ ਧੁੱਪਾਂ ਲੱਗਣ ਦੇ, ਫਿਰ ਘਾਹ ਪੱਟਿਆ ਕੋਠੇ ਤੋਂ। ਤੇ ਚਲੋ ਜੀ, ਫਿਰ ਸਾਡੀਆਂ ਗੱਲਾਂ ਬਾਤਾਂ ਤਾਂ ਹੀ ਚੱਲਣਗੀਆਂ। ਹੁਣ ਦੇ ਲੱਗੇ ਚੌੜ ਕਰਨੇ, ਇਹ 11 ਵਜ ਜਾਂਦੇ ਜਵਾਕਾਂ ਨੂੰ 11 ਵਜੇ ਤਾਈਂ ਪੂਰਾ ਕੱਲ੍ਹ ਵਿੱਚ ਪੂਰੀ ਚੌੜ ਕਰਦੇ, ਪੂਰੀ ਖੜਮਾਸਤੀ।
ਤੇ ਐਂਡ ਨਾ ਅੱਜ ਅਸੀਂ ਨਾ ਐਂਡ ਪਤਾ ਕਿਵੇਂ ਕਰਾਂਗੇ? ਜੇ ਅਸੀਂ ਰੋਟੀ ਖਾਵਾਂਗੇ।
ਉਦੋਂ ਕਰਾਂਗੇ ਐਂਡ? ਚਲੋ।
ਥੋੜੀ।
ਚਲੋ ਜੀ ਫਿਰ ਹਨਾ, ਫੇਰ ਮਿਲਦੇ ਆ। ਲਓ ਜੀ, ਪ੍ਰੀਤ ਹੋਰੇ ਰੋਟੀ ਖਾਣ ਲੱਗ ਗਏ ਤੇ ਮੈਂ ਵੀਡੀਓ ਦਾ ਮੈਂ ਕਿਹਾ ਚਲੋ ਐਂਡ ਕਰਦਾ। ਕੋਈ ਨਹੀਂ, ਮਾੜੀਆਂ ਹੀ ਲੱਤਾਂ ਦਿਖਦੀਆਂ। ਲਓ ਜੀ, ਕੱਦੂ ਦੀ ਸਬਜ਼ੀ ਨਾਲ ਗੰਢੇ ਤੇ ਜਸ਼ਨ ਆਪਦੇ ਵਾਸਤੇ ਪਰੌਂਠੇ ਖਾਈ ਜਾਂਦਾ। ਤਿੰਨ ਪਰੌਂਠੇ ਲਾਏ ਸੀ। ਪ੍ਰੀਤ ਵੀ ਆਪਣੀ ਸਬਜ਼ੀ ਨਾਲ ਵਧੀਆ ਰੋਟੀ ਖਾ ਰਹੀ ਹੈ। ਰੱਜ ਕੇ ਖਾ ਲਈ ਪੁੱਤ, ਚੰਗਾ। ਸਤਿ ਸ਼੍ਰੀ ਅਕਾਲ ਬੁਲਾ ਦੇ, ਤੂੰ ਜਮੇ ਨਹੀਂ ਬੁਲਾਉਂਦਾ। ਸਤਿ ਸ਼੍ਰੀ ਅਕਾਲ ਜੀ। ਤੇ ਇਹਨੇ ਤਾਂ ਬੁਲਾਈ ਦਿੱਤੀ ਸੀ ਛੋਟੂ ਨੇ।
ਸਤਿ ਸ਼੍ਰੀ ਅਕਾਲ ਜੀ।
ਐਂਡ ਵਾਲੀ ਸਤਿ ਸ੍ਰੀ ਅਕਾਲ। ਇੰਨਾ ਖੜਕਾ ਕਰੇ ਬਿਨਾਂ ਵੀ ਸਤਿ ਸ੍ਰੀ ਅਕਾਲ ਤਾਂ ਬੁਲਾਈ ਜਾਊਗੀ। ਲਓ ਜੀ, ਅਸੀਂ ਰੋਟੀ ਖਾ ਲਈ। ਲਓ ਜੀ, ਆਪਾਂ ਖਾ ਲਈਏ ਰੋਟੀ ਹਨਾ। ਥੋੜੀ ਜਿਹੀ ਸੈਟਿੰਗ ਕਰੀ ਹੈ ਨਾ ਕਮਰੇ ਦੀ। ਸੋਫੇ ਤੇ ਨਾ ਥੋੜਾ ਜਿਹਾ ਬੈਗ ਵਗੈਰਾ ਸਾਰੇ ਧਰੀ ਬੈਠੇ ਆ, ਤੇ ਕਿਉਂਕਿ ਫਿਰ ਬੈਗ ਰੱਖਣ ਵਾਸਤੇ ਵੀ ਕੋਈ ਜਗ੍ਹਾ ਹੈ ਨਹੀਂਗੀ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਪਲੀਜ਼ ਸਪੋਰਟ ਕਰੋ ਆਪਣੇ ਚੈਨਲ ਨਾਲ। ਕਿਣਮਿਣ ਕਿਣਮਿਣ ਇੰਨੀ ਕੁ ਜ਼ਿਆਦਾ ਹੋਈ ਜਾਂਦੀ, ਕਣੀਆਂ ਡਿੱਗ ਰਹੀਆਂ ਨੇ ਮੇਰੇ ਉੱਤੇ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ। ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਸ ਜੀ, ਅੱਜ ਤਾਂ ਹਨਾ ਇੰਨਾ ਕੁ ਜ਼ਿਆਦਾ ਸ਼ਾਂਤ ਸੀਗਾ ਮਨ ਵੀ ਗੁਰਦੁਆਰਾ ਸਾਹਿਬ ਜਾ ਕੇ ਹਨਾ, ਵੀ ਇੰਨੀ ਕੁ ਜ਼ਿਆਦਾ ਸ਼ਾਂਤੀ ਮਿਲੀ ਹਨਾ, ਵੀ ਐ ਹੋਇਆ ਵੀ ਜਿੱਥੇ ਕੋਈ ਨਹੀਂ ਕਹਿੰਦੇ ਹੁੰਦੇ ਸੁਣਦਾ ਹਨਾ, ਰਿਸ਼ਤੇਦਾਰ ਜਾਂ ਕੋਈ ਵੀ ਸਾਥ ਛੱਡ ਜਾਂਦੇ, ਉੱਥੇ ਵਾਹਿਗੁਰੂ ਆਪਣਾ ਸਾਥ ਦਿੰਦਾ ਹੈ। ਤੇ ਹੁਣ ਮੈਂ ਸਾਰਾ ਕੁਝ ਵਾਹਿਗੁਰੂ ਤੇ ਛੱਡਤਾ ਹਨਾ, ਵੀ ਜੇ ਵਾਹਿਗੁਰੂ ਮੈਂ ਸੱਚੀ ਆ ਨਾ, ਮੈਂ ਆਪਦੀ ਜਗ੍ਹਾ ਤੇ, ਜੇ ਮੈਂ ਝੂਠੀ ਆ ਮੈਨੂੰ ਦੇਖ ਹਨਾ, ਜੇ ਮੈਂ ਨਜਾਇਜ਼ ਕੁਝ ਗਲਤ ਮੰਗ ਰਹੀ ਹਾਂ ਤਾਂ ਮੈਨੂੰ ਦੇਖ, ਜੇ ਕੋਈ ਮੇਰੇ ਨਾਲ ਧੱਕਾ ਕਰ ਰਿਹਾ ਤਾਂ ਵਾਹਿਗੁਰੂ ਉਹਨੂੰ ਦੇਖ, ਤੂੰ ਨਿਆਂ ਕਰ, ਮੈਂ ਤੇਰੇ ਜੋਗਰੀ ਆਂ, ਧੀਆਂ ਦੀ ਮਾਂ ਆ, ਵੀ ਮੇਰਾ ਤੇਰੇ ਤੇ ਭਰੋਸਾ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਨਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ ਸਾਰਿਆਂ ਨੂੰ।